ਇੰਨਾ ਹਨੇਰਾ ਹੋ ਗਿਆ। ਦਿਲ ਨੂੰ ਪਤਾ ਨਹੀਂ ਕਿਉਂ ਅੱਜ ਘਾਉ ਮਾਉ ਜਿਹਾ ਹੁੰਦਾ, ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ, ਜਿੱਦਾਂ ਕੋਈ ਅਣਹੋਣੀ ਹੋਣੀ ਹੁੰਦੀ ਹੈ। ਕਿਸੇ ਪਾਸੋਂ ਨਹੀਂ ਦਿਖਣ ਦੇ ਆਉਣ ਦੇ। ਉੱਤੋਂ ਹਨੇਰਾ ਵੀ ਇੰਨਾ ਹੋ ਗਿਆ ਵਾ। ਪਰਮਾਤਮਾ ਸੁੱਖ ਰੱਖੇ ਚੱਲ।
ਮੰਮਾ ਜੀ।
ਹਾਂਜੀ।
ਪਾਪਾ ਕਿਉਂ ਨਹੀਂ ਆਉਂਦੇ?
ਪਾਪਾ ਅੱਜ ਝੋਨਾ ਵੇਚਣ ਗਏ ਆ ਨਾ।
ਹਾਂਜੀ।
ਮੰਡੀ ਦੇ ਵਿੱਚ। ਤੇ ਫਿਰ ਅੱਜ ਪਾਪਾ ਨੇ ਝੋਨਾ ਵੇਚ ਕੇ ਫਿਰ ਕਿੰਨੇ ਇੰਨੇ ਹਰੇ ਪੈਸੇ ਲੈ ਕੇ ਆਉਣੇ ਅੱਜ।
ਪਾਪਾ ਨੇ ਕਿੰਨੇ ਸਾਰੇ ਪੈਸੇ ਲਏ ਤੇ ਫਿਰ ਮੈਂ ਸੂਟ ਲੈਣੇ।
ਅੱਛਾ, ਮੇਰੀ ਧੀ ਨੇ ਸੂਟ ਲੈਣੇ ਆ?
ਹਾਂ।
ਚੱਲ ਸੂਟ ਲੈ ਦਾਂਗੇ। ਪਾਪਾ ਆਉਂਦੇ ਨਾ ਤੇ ਫਿਰ ਪਾਪਾ ਨੂੰ ਕਿਹੋ ਕਿ ਪਾਪਾ ਮੈਨੂੰ ਸੂਟ ਲੈ ਕੇ ਦਿਓ।
ਠੀਕ।
ਠੀਕ ਆ। ਮੈਂ ਪਾਣੀ ਲੈ ਕੇ ਆਵਾਂ।
ਲੈ।
ਪਾਪਾ ਜੀ।
ਹਾਂ ਪੁੱਤ।
ਪੈਸੇ।
ਪੈਸੇ ਪੁੱਤ ਅਕਾਊਂਟ 'ਚ ਆ ਜਾਣੇ, ਝੋਨਾ ਵੇਚ ਆਏ ਆਪਾਂ।
ਅੱਛਾ।
ਹਾਂ, ਜਿੱਦਣ ਵੀ ਆ ਗਏ ਪੈਸੇ, ਉਦੋਂ ਪੁੱਤ ਨੂੰ ਸੂਟ, ਸੋਹਣੇ ਸੋਹਣੇ ਸੂਟ ਲੈ ਕੇ ਪੁੱਤ ਆਪਣੇ।
ਠੀਕ।
ਕਿੱਦਾਂ, ਵਧੀਆ ਹੋਇਆ? ਝੋਨਾ ਵਿਕ ਗਿਆ ਵਧੀਆ?
ਆਹੋ, ਠੀਕ ਹੈ। ਇਦਾਂ ਹੀ ਆ।
ਅੱਛਾ।
ਰੇਟ ਰੂਟ ਤਾਂ ਇਦਾਂ ਹੀ ਮਿਲਦੇ ਆ।
ਹਾਂ।
ਪੈਸੇ ਚਲੋ ਅਕਾਊਂਟ 'ਚ ਆ ਜਾਣੇ।
ਅੱਛਾ।
ਸਿੱਧੇ ਹੀ।
ਸਿੱਧੇ ਅਕਾਊਂਟ ਵਿੱਚ। ਫਿਰ ਤੇ ਬੜਾ ਵਧੀਆ ਹੈ ਤਾਂ।
ਆਹ ਵੇਖੋ, ਵਧੀਆ ਲੱਗਣ ਡਿਆ ਹੁਣ, ਗਾੜੀ ਵੇਖੋ ਕੀ ਬਣਦਾ।
ਆਹੋ। ਉਦੋਂ ਤਾਂ ਅਸੀਂ ਅੱਗੇ ਅੱਧੇ ਪਹਿਲਾਂ ਹੀ ਚੁੱਕ ਚੁੱਕ ਵਰਤ ਲਈਦੇ ਸੀ।
ਆਹੋ, ਉਹ ਤਾਂ ਹੈ ਹੀ ਆ। ਪਰ ਫਿਰ ਵੀ ਆੜ੍ਹਤੀ ਨਾਲ ਬੜਾ ਸਹਾਰਾ ਹੁੰਦਾ, ਔਖੇ ਸੌਖੇ ਵੇਲੇ ਫੜ ਲਈਦੇ।
ਆਹੋ, ਇਹ ਤੇ ਹੈ ਵਾ, ਝੱਟ ਜਾ ਕੇ ਫੜ ਲਈਦੇ ਆ।
ਏਦਾਂ ਹੁਣ ਕਈਆਂ ਪੈਸੇ ਮਾਰਨੇ ਆੜ੍ਹਤੀਆਂ ਦੇ, ਸਿੱਧੇ ਅਕਾਊਂਟ 'ਚ ਆਏ ਨੇ, ਕਿਤੇ ਮੋੜਨੇ ਕਿ ਨਹੀਂ ਮੋੜਨੇ।
ਆਹੋ, ਆੜ੍ਹਤੀਆਂ ਨੂੰ ਬੜਾ ਘਾਟਾ ਨਾ ਹੁੰਦਾ।
ਬੜਾ ਘਾਟਾ ਪਿਆ।
ਸਾਰਿਆਂ ਨੂੰ ਇਦਾਂ ਹੀ ਆ।
ਆਹੋ, ਇਕੱਲੇ ਕਿਸਾਨਾਂ ਨੂੰ ਨਹੀਂ ਆ, ਸਾਰਿਆਂ ਨੂੰ ਹੀ ਆ ਇਹ ਰਲ ਮਿਲ ਕੇ ਹਨਾ।
ਹੂੰ। ਹਾਂ,
ਹੂੰ।
ਵੇਖੋ ਹੁਣ ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ ਗਾੜੀ।
ਸਾਰੇ ਜਿਹੜੇ ਜਿੰਨੇ ਵੀ ਆ ਰੁਜ਼ਗਾਰ ਆ, ਸਾਰੇ ਇੱਕ ਦੂਜੇ ਤੇ ਡਿਪੈਂਡ ਆ ਹਨਾ।
ਹੂੰ ਹੂੰ।
ਸਿੱਧੇ ਸਿੱਧੇ ਰੂਪ ਦੇ ਵਿੱਚ ਕੁਛ ਨਾ ਕੁਛ ਜਿਹੜਾ ਵਾ ਇੱਕ ਤੋਂ।
ਆ ਇਹਨਾਂ ਸਾਰੀ ਖਰੀਦ ਬੰਦ ਕਰਤੀ ਹੈ ਇਦਾਂ ਹੀ।
ਆਹੋ।
ਚੱਲ ਬਣਾਓ ਰੋਟੀ ਪਾਣੀ।
ਫਿਰ ਹਾਂ, ਇਹਨੂੰ ਸੂਟ ਲੈ ਕੇ ਦੇਈਏ ਫਿਰ।
ਹਾਂ, ਉਹ ਆਏ ਨਹੀਂ ਕੱਲ ਪਰਸੋਂ ਤੱਕ ਪੈਸੇ ਕਾਰਡ ਪੰਚਾਇਤ ਦੇ।
ਹਾਂ। ਬਾਕੀ ਜਿਹੜਾ ਹੁਣ ਆਇਆ, ਹੁਣ ਪੈਸੇ ਤੇ ਆ ਹੀ ਜਾਣੇ ਆ, ਤੇ ਜਿਹੜਾ ਸਾਡਾ ਹੁਣ ਰਹਿੰਦਾ ਵਾ ਬਾਥਰੂਮ ਬੂਥਰੂਮ ਬਣਾਉਣ ਵਾਲੇ, ਤੇ ਬਣਾ ਲਈਏ ਹਾਂ ਆਪਾਂ। ਤੰਗੀ ਆ ਉਹਨਾਂ ਦੀ।
ਚੱਲ ਬਣਾ ਲੈ, ਬਣਾ ਲੈਂਦੇ, ਬਣਾ ਲੈਂਦੇ।
ਆਹੋ, ਹੁਣ ਬੱਚੇ ਵੀ ਜਵਾਨ ਹੋਣ ਡੇ ਆ, ਫਿਰ ਉਹ ਬਣਾ ਲਈਏ, ਕੱਲ ਨੂੰ ਮਹਿੰਗਾਈ ਵੱਧਦੀ ਜਾਂਦੀ ਆ।
ਹੂੰ। ਚੱਲ ਅੰਦਰ ਹੈ ਹੀ ਆ ਇੱਕ ਅੱਧਾ ਦਾ।
ਨਹੀਂ, ਅੰਦਰ ਵਾਲਾ ਫਿਰ ਓਡਾ ਨਹੀਂ ਨਾ ਕੰਮ ਆਉਂਦਾ, ਬਾਹਰ ਬਣਾਈਏ।
ਬਣਾ ਲੈਂਦੇ।
ਹਾਂ।
ਮੈਂ ਕਰਦਾ ਮਿਸਤਰੀ ਨਾਲ ਗੱਲ, ਫਿਰ ਡਾਲੇ ਮਿਸਤਰੀ।
ਆਹੋ, ਡਾਲੋ ਫਿਰ, ਹੁਣ ਤੇ ਪੈਸੇ ਆਏ ਆ।
ਹੂੰ। ਆਹ।
ਹਾਂ, ਚੱਲ ਸਮਰੀਤ, ਸਾਡੇ ਬਾਥਰੂਮ ਵੀ ਬਣ ਜਾਣਗੇ। ਹੂੰ, ਚਲੋ ਫਿਰ ਮੈਂ ਬਣਾਵਾਂ ਰੋਟੀ ਪਾਣੀ।
ਹਾਂ, ਬਣਾ।
ਹੂੰ, ਚੰਗਾ।
ਮੈਂ ਦਮ ਲੰਮੇ ਪੈਣਾ ਉੱਧਰ।
ਹਾਂ, ਚਲੋ ਠੀਕ। ਆ ਲਓ ਚਾਹ।
ਲਿਆ।
ਮੈਂ ਚਾਹ ਬਣਾਉਂਦੀ ਸੋਚਣ ਦੀ ਸੀ।
ਹਾਂ।
ਤੁਸੀਂ ਮੈਨੂੰ ਕਿਹਾ ਸੀ ਸਕੂਟਰੀ ਲੈ ਦਾਂਗੇ, ਤੇ ਲੈ ਦੋ ਹਾਂ ਐਰਕਾਂ ਤੇ ਹੁਣ ਪੈਸੇ ਤੇ ਹੈਗੇ ਹੀ ਆ।
ਚੱਲ ਵੇਖ ਲੈਨੇ ਹਿਸਾਬ ਕਿਤਾਬ ਕਰਕੇ ਪੈਸਿਆਂ ਦਾ, ਕਿੰਨੇ ਕੁ ਬਚਦੇ ਫਿਰ ਲੈ ਲੈਨੇ।
ਆਹੋ, ਔਖਾ ਬੜਾ ਹੋ ਜਾਂਦਾ, ਤੁਸੀਂ ਫਿਰ ਹੁੰਦੇ ਆ ਕਦੀ ਕਹਿ ਦਿੰਦੇ ਆ ਵੀ ਮੇਰਾ ਨਹੀਂ ਟਾਈਮ ਹੈਗਾ, ਫਿਰ ਨਿਆਣਿਆਂ ਦੇ ਸਕੂਲ ਸਕਾਲ ਜਾਣਾ ਪੈਂਦਾ ਵਾ, ਔਖਾ ਹੋ ਜਾਂਦਾ ਇੱਦਾਂ।
ਆਹ ਵੇਖਨੇ ਹਿਸਾਬ ਲਾ ਕੇ, ਪਹਿਲਾਂ ਬਾਥਰੂਮ ਬਣਾ ਕੇ ਮੁੜ ਕੇ ਲੈ ਲੈਨੇ ਜੇ ਪੈਸੇ ਬਚਦੇ ਤੇ।
ਆਹੋ। ਆਹੋ, ਬਚ ਹੀ ਜਾਣੇ ਆ ਤੇ ਤੁਸੀਂ ਚੱਲ ਮੈਨੂੰ ਲੈ ਦਿਓ।
ਹੂੰ। ਹੂੰ।
ਇਹ ਦੋ ਤਿੰਨ ਕੰਮ ਆ ਕਰ ਲਈਏ, ਫੇਰ ਤਾਂ ਹੋਰ ਕੋਈ ਐਡਾ ਨਹੀਂ ਖਰਚਾ ਹੈਗਾ ਸਾਨੂੰ ਹਨਾ।
ਚੱਲ ਕੋਈ ਨਹੀਂ। ਆਹੋ, ਆੜ੍ਹਤੀਏ ਦੇ ਦੇਣੇ ਥੋੜ੍ਹੇ ਪਏ ਚੁੱਕੇ ਨੇ, ਉਹ ਵਾਪਸ ਕਰਨੇ ਜੇ।
ਚਲੋ ਤੇ ਹੁੰਦੇ ਰਹਿਣਗੇ ਆੜ੍ਹਤੀਏ ਦੇ ਵਾਪਸ, ਪਹਿਲਾਂ ਆਪਣੇ ਤੇ ਖਰਚੇ ਕਰੀਏ।
ਚੱਲ ਕਰ ਲੈਨੇ, ਵੇਖਨੇ ਹਿਸਾਬ ਕਿਤਾਬ ਲਾ ਕੇ।
ਹਾਂ, ਠੀਕ।
ਹੂੰ।
ਉਹ ਇੰਨੀ ਗਰਮੀ ਚ ਡਾਇਆ, ਛੁੱਟੀ ਵੀ ਨਹੀਂ ਕਰਨ ਦਿੰਦੇ। ਲੈ ਵੀ ਲਿਆ ਵੀ ਡੇਲੀ ਦੇਖ।
ਹਾਂਜੀ ਹਾਂਜੀ, ਕਰਵਾ ਦਾਂਗੇ ਜਮ੍ਹਾਂ।
ਹਾਂਜੀ, ਠੀਕ ਆ। ਹਾਂ, 10 ਕੁ ਦਿਨ ਦੇ ਵਿੱਚ ਵਿੱਚ ਅਰੇਂਜ ਕਰ ਦਾਂਗੇ। ਹਾਂਜੀ, ਠੀਕ ਹੈ, ਧੰਨਵਾਦ। ਨਿਆਣਿਆਂ ਦੀ ਫੀਸ ਮੰਗਣ ਡੇ ਯਾਰ ਸਕੂਲ ਵਾਲੇ।
ਹਾਂ।
ਕਹਿੰਦੇ ਇਕੱਠੀ ਹੋ ਗਈ ਆ ਤੁਹਾਡੀ ਤੇ ਹੁਣ ਪੇਪਰਾਂ ਦੇ ਵਿੱਚ ਨਹੀਂ ਬਹਿਣ ਦੇਣਾ, ਪੇਪਰ ਆਏ ਸੀਗੇ।
ਤੇ ਪੈਸੇ ਦੇ ਸਾਰੇ ਖਰਚੇ ਗਏ ਜਿਹੜੇ ਝੋਨੇ ਦੇ। ਹੂੰ।
ਤੇ ਹੁਣ ਫੜੋ ਹਾਂ ਕਿਸੇ ਕੋਲ।
ਹੁਣ ਕਿਹਦੇ ਕੋਲ ਫੜ ਲੈਣੇ? ਅੱਗੇ ਤੇ ਆੜ੍ਹਤੀ ਕੋਲ ਫੜ ਲਈ ਦੀ।
ਹਾਏ, ਅੱਗੇ ਤਾਂ ਬੜਾ ਸੌਖ ਸੀ ਤੇ।
ਤੇ ਹੋਰ।
ਹੁਣ ਫਿਰ ਕੀ ਕੀਤਾ ਜਾਊਗਾ? ਉਹ ਤਾਂ ਮੰਨਣ ਨਹੀਂ ਡੇ, ਕਹਿੰਦੀ ਪੇਪਰ 'ਚ ਨਹੀਂ ਬਹਿਣ ਦੇਣਾ ਜਿੰਨਾ ਚਿਰ ਤੱਕ ਤੁਸੀਂ ਦਿੱਤੀ ਨਾ ਫੀਸ।
ਹੂੰ।
ਤੇ
ਕੋਈ ਵੇਖ ਲੈਂਦੇ ਫਿਰ ਗਹਿਣਾ ਗੁਣਾ, ਹੋਰ ਕੀ ਆ।
ਗਹਿਣੇ ਫਿਰ ਛੁੱਟਣੇ ਕਿੱਥੋਂ ਹੀ ਆ?
ਹੁਣ ਕਰਨਾ ਹੀ ਪੈਣਾ, ਹੁਣ ਇੱਦਾਂ ਕਿਹਨੂੰ ਪੁੱਛੀਏ?
ਚੱਲ ਪੁੱਛੋ ਹਾਂ ਕਿਸੇ ਨੂੰ।
ਪੁੱਛ ਲੈਂਦੇ।
ਪਿੰਡ 'ਚ ਸ਼ਾਹ ਨੂੰ ਪੁੱਛ ਲਓ।
ਉਹਨੇ ਵਿਆਜ ਬੜਾ ਲਾਉਣਾ ਵਾ।
ਵਿਆਜ ਤੇ ਫਿਰ ਲਾਉਣਾ ਹੀ ਆ, ਤੇ ਵਿਆਜ ਤੇ ਫਿਰ ਹੁਣ ਕੀ ਕਰਨਾ, ਪੁੱਛਣਾ ਹੀ ਪੈਣਾ ਵਾ। ਚਲੋ ਪੁੱਛ ਲਓ, ਵਿਆਜੀ ਮਿਲ ਜਾਣਗੇ, ਫਿਰ ਕੀ ਆ, ਲੋੜ ਤੇ ਸਰੂਗੀ, ਨਿਆਣਿਆਂ ਨੂੰ ਪੇਪਰ ਤੇ ਦੇਣਗੇ।
ਆ
ਸਾਲ ਤੇ ਮਰਨ ਨਾਲੋਂ ਵਧੀਆ ਹੀ ਆ ਜੇ ਵਿਆਜ ਭਰ ਲਾਂਗੇ ਤੇ ਆ ਹੀ ਜਾਣੇ ਅਗਲੀ ਫਸਲ ਦੇ।
ਇੱਦਾਂ ਤੇ ਫਿਰ ਪਹਿਲਾਂ ਖਰਚ ਲੈਣੇ ਆਪਾਂ ਚੁੱਕ ਚੁੱਕ ਤੇ ਗਾਂਹ ਕੀ ਬਣਨਾ। ਹੂੰ।
ਫੇਰ ਹੁਣ ਕੀ ਕੀਤਾ ਜਾਏ, ਇਦਾਂ ਤਾਂ ਬੜਾ ਔਖਾ ਹੋ ਗਿਆ ਈ ਆ।
ਔਖਾ ਹੀ ਆ ਤੇ।
ਮੈਨੂੰ ਤਾਂ ਉਦੋਂ ਲੱਗਾ ਸੀਗਾ ਜਦੋਂ ਪੈਸੇ ਆਏ ਵੀ ਬੜਾ ਵਧੀਆ ਵਾ, ਉਦੋਂ ਅਸੀਂ ਸਾਰੇ ਕੰਮ ਕਰਕੇ ਬਹਿ ਗਏ।
ਆੜ੍ਹਤੀ ਦੇ ਸਿਰਹਾਣੇ ਬਾਂਹ ਹੁੰਦੇ, ਜਦੋਂ ਮਰਜ਼ੀ ਫੜ ਲਈ ਦੀ।
ਤੇ ਹੋਰ ਉਹਦੇ ਕੋਲ ਤੇ ਜਦੋਂ ਬਿਮਾਰ ਹੋਣਾ ਤੇ ਚੱਲ ਰਾਤ ਹੀ ਫੜ ਲਿਆਉਣੇ ਪੈਸੇ ਉਹਦੇ ਕੋਲ।
ਹੂੰ। ਉਹਦੇ ਤੇ ਪਹਿਲੇ ਵੀ ਨਹੀਂ ਮੋੜੇ ਉਹਦੇ ਪਹਿਲੇ ਦਿਨ ਵਾਲੇ ਉਦੋਂ ਤੂੰ ਵੀ ਲਾਲਚ ਕਰ ਗਈ ਨਹੀਂ।
ਆਹੋ। ਮੈਨੂੰ ਥੋੜ੍ਹਾ ਪਤਾ ਸੀ, ਮੈਨੂੰ ਤੇ ਇਹ ਹੀ ਕਹਿੰਦੇ, ਸਰਕਾਰ ਕਹਿੰਦੀ ਸੀਗੀ ਕਿ ਬੜਾ ਵਧੀਆ ਕੰਮ ਆ, ਬੜਾ ਵਧੀਆ ਕੰਮ ਆ। ਮੈਂ ਤੇ ਉਹੀ ਸੁਣਦੀ ਰਹੀ ਕਿ ਬੜਾ ਵਧੀਆ ਸਿਸਟਮ ਆ, ਸਾਰੇ ਪੈਸੇ ਮਿਲ ਗਏ। ਅਸੀਂ ਤਾਂ ਐਵੇਂ ਆੜ੍ਹਤੀਆਂ ਤੇ ਔਖੇ ਹੁੰਦੇ ਰਹੀਦਾ ਸੀਗਾ ਵੀ ਪੈਸੇ ਨਹੀਂ ਦਿੰਦੇ, ਜਾਂਦਿਆਂ ਫੇਰਾ ਪਵਾਉਂਦੇ ਆ। ਸਾਨੂੰ ਕੀ ਪਤਾ ਸੀ ਆਹ ਸਿਸਟਮ ਹੋ ਜਾਣਾ।
ਐਂ ਕਰੇ ਰੇਟ ਹੀ ਮੇਰਾ ਘੱਟ ਮਿਲਣਾ ਫਸਲ ਦਾ।
ਆਹੋ, ਹੁਣ ਅਗਲਿਆਂ ਦੀ ਮਰਜ਼ੀ ਹੈ, ਜਿੰਨੇ ਨੂੰ ਮਰਜ਼ੀ ਚੁੱਕਣ।
ਹੂੰ।
ਫੇਰ ਹੁਣ ਇੱਦਾਂ ਤੇ ਬੜਾ ਔਖਾ ਵਾ ਕਿਸਾਨ ਦਾ ਤੇ।
ਔਖਾ ਹੀ ਆ ਤੇ। ਚੱਲ ਕਰਦੇ ਕੋਈ ਨਾ ਕੋਈ ਮੰਗਦੇ ਕਿਸੇ ਕੋਲ ਫਿਰ ਸਾਰੇ।
ਸਰਕਾਰਾਂ ਤੇ ਕੁਛ ਸੋਚਦੀਆਂ ਨਹੀਂ ਆ ਤੇ।
ਜੇ ਕੋਈ
ਆਹੋ, ਚੱਲ ਮੰਗ ਕੇ ਵੇਖੋ।
ਸਾਰੇ ਹੁਣ ਸਾਡਾ ਸਾਰਾ ਖਰਚਾ ਖੇਤੀਬਾੜੀ ਤੋਂ ਹੀ, ਜਾਂ ਨੌਕਰੀ ਹੁੰਦੀ ਤਾਂ ਵੀ।
ਆਹੋ, ਸਾਰੇ ਪਾਸੇ ਕਸਾਰਾ ਸਾਨੂੰ ਹੀ ਪੈਣ ਡਿਆ ਵਾ।
ਤੇ ਹੋਰ।
ਸਰਕਾਰਾਂ ਨੂੰ ਤਾਂ ਕੋਈ ਸਮਝ ਹੀ ਨਹੀਂ ਹੈਗੀ। ਗਰੀਬੀ ਦਾਅਵੇ ਦਾ ਪਤਾ ਹੀ ਨਹੀਂ ਹੈ ਸਰਕਾਰਾਂ ਨੂੰ, ਇੰਨੀਆਂ ਇੰਨੀਆਂ ਤਨਖਾਹਾਂ ਵਾ ਸਰਕਾਰੀ ਬੰਦਿਆਂ ਦੀਆਂ।
ਨੌਕਰੀ ਹੋਣੀ ਚਾਹੀਦੀ ਬੰਦੇ ਕੋਲ।
ਤੇ ਹੋਰ ਹੁਣ ਘਰ ਘਰ ਅਸੀਂ ਸਾਰੇ ਪੜ੍ਹੇ ਬੈਠੇ ਆ ਤੇ ਬੇਰੁਜ਼ਗਾਰ ਆ। ਜੇ ਉਹ ਬੇਰੁਜ਼ਗਾਰੀ ਵਾਲੇ ਫਾਰਮ ਆ, ਉਹ ਭਰੀਦੇ ਆ, ਉਹਨਾਂ ਦੇ ਵਿੱਚ ਵੀ ਨਾਂ ਹੀ ਨਹੀਂ ਨਿਕਲਦਾ, ਹਰ ਵਾਰੀ ਭਰਾ ਲੈਂਦੇ ਆ। ਜਦੋਂ ਦੀ ਇਹ ਸਰਕਾਰ ਆਈ, ਜਦੋਂ ਇਹ ਕੈਪਟਨ ਸਰਕਾਰ ਆਈ, ਉਹ ਮੇਰੇ ਕੋਲ ਹਜੇ ਤੱਕ ਮੈਂ ਕਾਰਡ ਸਾਂਭਿਆ, ਸਾਂਭ ਕੇ ਰੱਖਿਆ ਵਾ।
ਇਹ ਰਲੇ ਸਾਰੇ, ਮੋਦੀ ਕੈਪਟਨ ਰਲੇ ਆ ਸਾਰਿਆਂ ਕਿਸਾਨ ਮਾਰਨਾ।
ਸਾਰਾ ਹੀ ਕਿ ਉਹ ਬੇਰੁਜ਼ਗਾਰੀ ਏਡੇ ਔਖੇ ਹੋ ਹੋ ਕੇ ਫਾਰਮ ਭਰੇ, ਉਹਨਾਂ ਤੇ ਪੈਸੇ ਨਹੀਂ ਖਰਚ ਹੁੰਦੇ। ਫੇਰੇ ਮਾਰ ਮਾਰ ਕੇ ਅਸੀਂ ਕਾਪੀਆਂ ਕਰਾ ਕਰਾ ਕੇ ਉਹ
ਮੰਗਦਾ ਵੇਖੋ, ਚੱਲ ਟੈਨਸ਼ਨ ਨਾ ਲੈ, ਕਰਦਾ ਗੱਲ।
ਚੱਲ ਮੰਗੋ ਫਿਰ।
ਚਲ। ਕਿੱਥੋਂ ਕਰਾਂ ਇੰਤਜ਼ਾਮ ਪੈਸੇ ਦਾ? ਪੈਸੇ ਤੇ ਸਾਰੇ ਲੋਕੀ ਨਾ ਕਰੀ ਜਾਣ ਡੇ, ਸਾਰੇ ਨਾ ਕਰਤੀ ਆ ਤੇ ਕੀ ਹੱਲ ਹੋਵੇ? ਤੇ ਫਸਲ ਤਾਂ ਅੱਗੇ ਫੜ ਲਈਦੇ ਆੜ੍ਹਤੀਆਂ ਅਗੇਤੇ ਹੀ, ਹੁਣ ਪਤਾ ਨਹੀਂ ਫਸਲ ਵਿਕਣੀ ਨਹੀਂ ਵਿਕਣੀ। ਆੜ੍ਹਤੀ ਦੇ ਵਿੱਚੋਂ ਕੱਢਤੇ ਆ ਸਰਕਾਰ ਨੇ, ਰੇਟ ਕਿਹੜਾ ਮਿਲਣਾ ਵਾ? ਕਿਸਾਨ ਕਸੂਤਾ ਫਸਾਤਾ। ਵਾਹਿਗੁਰੂ ਤੂੰ ਹੀ ਕਰ ਹੱਲ ਕੋਈ। ਫੀਸ ਤਾਰਨ ਵਾਲੀ ਨਿਆਣਿਆਂ ਦੀ, ਨਾਲ ਦੀ ਬਿਮਾਰ ਵਾ, ਸੌਦਾ ਹੀ ਮੁੱਕ ਗਿਆ ਵਾ। ਕੀ ਹੱਲ ਹੋਊਗਾ ਹੁਣ? ਚਲੋ, ਫਸਲ ਵੱਲ ਫੇਰਾ ਮਾਰ ਕੇ ਆਉਣਾ, ਕੱਪੜੇ ਚੇਂਜ ਕਰਕੇ। ਠੀਕ ਆ।
ਜੇ ਕਿਸਾਨ ਖਤਮ ਤਾਂ ਸੀਰੀ ਪਾਲੀ ਮਜ਼ਦੂਰ ਖਤਮ, ਮੰਡੀਆਂ ਖਤਮ ਤਾਂ ਆੜ੍ਹਤੀਏ ਤੇ ਪੱਲੇਦਾਰ ਖਤਮ। ਕੰਟਰੈਕਟ ਫਾਰਮਿੰਗ ਨਾਲ ਵੱਡੇ ਵੱਡੇ ਫਾਰਮਾਂ ਤੋਂ ਮਾਲ ਸਿੱਧਾ ਵੱਡੀਆਂ ਫੈਕਟਰੀਆਂ 'ਚ, ਛੋਟੀਆਂ ਇੰਡਸਟਰੀਆਂ ਖਤਮ। ਫੈਕਟਰੀ ਤੋਂ ਪੈਕ ਮਾਲ ਸਿੱਧਾ ਵੱਡੇ ਮਾਲ ਸਟੋਰਾਂ 'ਚ, ਛੋਟੇ ਦੁਕਾਨਦਾਰ ਖਤਮ। ਕਿਸਾਨਾਂ ਦੀ ਮਾਲਕੀ ਖਤਮ ਤਾਂ ਟਰੈਕਟਰ ਵਿਹਲੇ, ਖੇਤੀ ਸੰਦ ਬਣਾਉਣ ਵਾਲੇ ਤੇ ਮੁਰੰਮਤ ਵਾਲੇ ਵੀ ਖਤਮ। ਜਦੋਂ ਸਾਰਾ ਕੁਝ ਹੀ ਪ੍ਰਾਈਵੇਟ ਹੋ ਗਿਆ ਤਾਂ ਸਰਕਾਰੀ ਨੌਕਰੀਆਂ ਤੇ ਸਰਕਾਰੀ ਬਾਬੂ ਵੀ ਖਤਮ। ਇਹ ਖਤਮ ਖਤਮ ਵਾਲੀ ਕਤਾਰ ਬਹੁਤ ਲੰਮੀ ਆ ਭਰਾਵੋ। ਜੇ ਅਜੇ ਵੀ ਕਿਸੇ ਦੇ ਦਿਮਾਗ ਵਿੱਚ ਇਹੀ ਕੀੜਾ ਬੈਠਾ ਹੈ ਕਿ ਮੌਜੂਦਾ ਲੜਾਈ ਇਕੱਲੇ ਕਿਸਾਨ ਦੀ ਆ, ਤਾਂ ਰੱਬ ਦਾ ਵਾਸਤਾ ਆ ਭਰਾਵੋ, ਇਹੋ ਜਿਹਾ ਕੀੜਾ ਆਪਣੇ ਦਿਮਾਗ 'ਚੋਂ ਕੱਢੋ ਤੇ ਸਾਰੇ ਇਕੱਠੇ ਹੋ ਜਾਓ, ਇੱਕ ਮੁੱਠ ਹੋ ਜਾਓ ਜੇ ਬਚਣਾ ਆ ਤਾਂ। ਜੇ ਬੇਗਾਨੀ ਲੜਾਈ ਸਮਝ ਕੇ ਘਿਸਲ ਵੱਟਰੀ ਰੱਖੀ ਤਾਂ ਪਿੱਛੋਂ ਉਲਝੀ ਤਾਣੀ ਦਾ ਸਿਰਾ ਨਹੀਂ ਲੱਭਣਾ। ਕੱਲੀ ਕੱਲੀ ਉਂਗਲ ਨੂੰ ਅਗਲੇ ਮਰੋੜ ਸੁੱਟਣਗੇ, ਪਰ ਸਾਰੀਆਂ ਉਂਗਲਾਂ ਦੀ ਬਣੀ ਮੁੱਠੀ ਮਰੋੜਨੀ ਸੌਖੀ ਨਹੀਂ ਹੁੰਦੀ। ਮੁੱਠੀ ਤਾਂ ਲੋੜ ਪੈਣ 'ਤੇ ਮੁੱਕੀ ਵੀ ਬਣ ਜਾਂਦੀ ਹੈ।
ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤੇ ਦਿੱਤਾ ਗਿਆ ਸੁਝਾਅ ਤੁਹਾਨੂੰ ਚੰਗਾ ਲੱਗਾ ਹੋਵੇ, ਤਾਂ ਪਲੀਜ਼ ਵੀਡੀਓ ਨੂੰ ਅੱਗੇ ਤੋਂ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਆਪਣੀ ਰਾਏ ਜ਼ਰੂਰ ਦੱਸਣੀ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਧੰਨਵਾਦ।